Bharat ਸਮੇਤ ਦੁਨੀਆ ਭਰ ਦੀਆਂ ਹਵਾਈ ਸੇਵਾਵਾਂ ਪ੍ਰਭਾਵਿਤ। ਸਪਾਈਸ ਜੈਟ, ਇੰਡੀਗੋ ਸਣੇ ਕਈ ਕੰਪਨੀ ਦੀ ਉਡਾਨਾਂ ਰੱਦ। ਏਅਰਲਾਈਨਸ ਦੇ ਜਹਾਜ਼ ਨਹੀਂ ਭਰ ਪਾ ਰਹੇ ਉਡਾਨ। ਸਰਵਰ ਦੇ ਵਿੱਚ ਖਰਾਬੀ ਕਾਰਨ ਨਹੀਂ ਭਰ ਪਾ ਰਹੇ ਉਡਾਨ। ਬਲਬੀਰ ਪੰਨੂ ਨੇ ਬੱਚਿਆਂ ਨੂੰ ਬੂਟੇ ਲਗਾਉਣ ਦੇ ਲਈ ਕੀਤਾ ਪ੍ਰੇਰਿਤ। ਬੂਟਿਆਂ ਦੀ ਸਾਂਭ ਸੰਭਾਲ ਕਰਨਾ ਬਹੁਤ ਜ਼ਰੂਰੀ। ਘਰ ਦੇ ਆਲੇ ਦੁਆਲੇ ਲਗਾਉਣ ਦੇ ਲਈ ਬੂਟੇ ਵੀ ਵੰਡੇ ਗਏ। ਖਰੜ ਤੋਂ ਸਾਹਮਣੇ ਆਈ ਦਿਲ ਦਹਿਲਾਉਣ ਵਾਲੀ ਖਬਰ। ਨੌਜਵਾਨ ਨੇ ਪਾਣੀ ਦੀ ਟੈਂਕੀ ਤੋਂ ਹੇਠਾਂ ਮਾਰੀ ਛਾਲ। ਛਾਲ ਮਾਰਨ ਕਾਰਨ ਨੌਜਵਾਨ ਦੀ ਹੋਈ ਮੌਤ। ਬੀਬੀਏ ਦਾ ਦੱਸਿਆ ਜਾ ਰਿਹਾ ਵਿਦਿਆਰਥੀ। ਪਿੰਡ ਮਾਚੀ ਨੰਗਲ ਦੇ ਨੌਜਵਾਨ ਦੀ ਭੇਤਭਰੇ ਹਾਲਾਤਾਂ ਦੇ ਵਿੱਚ ਮਿਲੀ ਲਾਸ਼। ਦੋਸਤਾਂ ਦੇ ਨਾਲ ਜਨਮਦਿਨ ਦੀ ਪਾਰਟੀ ਕਰਨ ਗਿਆ ਸੀ ਨੌਜਵਾਨ। ਦੇਰ ਰਾਤ ਭਾਲ ਕਰਨ ਤੇ ਪਿੰਡ ਪੁਤਲੀ ਨੇੜਿਓਂ ਮਿਲੀ ਲਾਸ਼। ਜਲਾਲਾਬਾਦ ਦੇ ਪਿੰਡ ਪਾਕਾ ਦੇ ਵਿੱਚ ਡਬਲ ਮਰਡਰ। ਖੇਤ ਨੂੰ ਪਾਣੀ ਲਗਾਉਣ ਗਏ ਪਿਓ ਪੁੱਤ ਦਾ ਬੇਰਹਿਮੀ ਨਾਲ ਕਤਲ। ਦੋਹਾਂ ਨੂੰ ਗੋਲੀਆਂ ਮਾਰ ਕੇ ਉਤਾਰਿਆ ਮੌਤ ਦੇ ਘਾਟ। ਗਾਇਕ ਕਰਨ ਔਜਲਾ ਦੀ ਗੱਡੀ ਪਲਟੀ। ਗਾਣੇ ਦੀ ਸ਼ੂਟਿੰਗ ਦੌਰਾਨ ਕਾਰ ਹਾਦਸੇ ਦਾ ਸ਼ਿਕਾਰ। ਹੂ ਦੇ ਗਾਣੇ ਦੇ ਸ਼ੂਟ ਦੌਰਾਨ ਪਲਟੀ ਕਾਰ। ਤੇਜ਼ ਰਫ਼ਤਾਰ ਦੇ ਵਿੱਚ ਰੇਸਿੰਗ ਕਾਰ ਚਲਾ ਰਹੇ ਸਨ ਔਜਲਾ। ਨਵਜੋਤ ਕੌਰ ਸਿੱਧੂ ਦੇ ਨਾਲ ਪਟਿਆਲਾ ਵਿਖੇ ਵਿਖੇ ਫਿਲਮ ਦੇਖਣ ਪਹੁੰਚੇ ਨਵਜੋਤ ਸਿੰਘ ਸਿੱਧੂ। ਕੈਂਸਰ ਤੋਂ ਬਾਅਦ ਪਹਿਲੀ ਵਾਰ ਦਿੱਤੀ ਪਬਲਿਕ ਅਪੀਅਰੈਂਸ। ਜਲੰਧਰ ਸਥਿਤ ਏਡੀਸੀਪੀ ਦਫ਼ਤਰ ਪਹੁੰਚੇ ਪਵਨ ਕੁਮਾਰ ਟੀਨੂ। ਪੀੜਤ ਸ਼ਸ਼ੀ ਵੀ ਉਹਨਾਂ ਦੇ ਨਾਲ ਸ਼ਿਕਾਇਤ ਕਰਨ ਪਹੁੰਚੇ। ਬੀਤੀ ਰਾਤ ਕਿਸੇ ਨੇ ਕਾਰ ਨੂੰ ਲਗਾਈ ਸੀ ਅੱਗ। ਭੁੱਖ ਹੜਤਾਲ ਤੇ ਬੈਠੇ ਕਾਂਗਰਸੀ ਨੂੰ ਮਿਲਣ ਪਹੁੰਚੇ ਰਾਜਾ ਵੜਿੰਗ। Ludhiana ਦੇ ਸਿਵਲ ਹਸਪਤਾਲ ਪਹੁੰਚੇ ਪੰਜਾਬ ਕਾਂਗਰਸ ਪ੍ਰਧਾਨ। ਕਿਸਾਨਾਂ ਦੇ ਰੋਕੇ ਰਸਤੇ ਨੂੰ ਲੈ ਕੇ ਕੇਂਦਰ ਸਰਕਾਰ ਤੇ ਸਾਧੇ ਨਿਸ਼ਾਨੇ। ਸ਼੍ਰੀ ਮੁਕਤਸਰ ਸਾਹਿਬ 'ਚ ਸੀਵਰੇਜ ਵਿਭਾਗ ਦੀ ਵੱਡੀ ਲਾਪਰਵਾਹੀ। ਹਾਈਵੇ ਤੇ ਬਣੇ ਵੱਡੇ ਖੱਡੇ ਵਿੱਚ ਡਿੱਗੇ ਦੋ ਮੋਟਰਸਾਈਕਲ ਸਵਾਰ। ਹਾਦਸੇ ਕਾਰਨ ਇੱਕ ਵਿਅਕਤੀ ਹੋਇਆ ਲਾਪਤਾ।